मेरी कम्युनिटी, सिख कम्युनिटी ने प्रोटेस्ट करना शुरू किया कि honey singh नहीं आएगा, ये गंदे गाने बनाता। वो पाँच सौ लोग मेरे को इतना इरिटेट कर गए ना और हर्ट कर गए। मैंने कहा यार मैं क्या ऐसा किया यार, ये तो इसको इतना ऐसा क्या इशू बना रहे किसी भी चीज़ को कि मैंने क्या कल्चर ख़राब कर दिया। तो मैंने कहा चलो कोई नहीं, काम मेरा रोज़ का, ना मुझको कोई रोके ना किसी ने रोका। लड़के मैं लड़को बोला समझ में आ रहा है क्या भाई, ये क्या चीज़ है, ये क्या चीज़ है? हाँ ये है चूच, ये कुछ है। जब पूरी चार बॉटल ख़त्म हुई तो मैंने एक डिसीजन लिया। मैं कहा इसको मैं पता कैसे गाऊंगा? भाई कैसे गाओगे? मैं कहा मैं इसको बच्चे की ना बच्चे की एक्सेंट में गाऊंगा। मैं रहूं सारी रात इन the बार, दारू पीऊं लगातार। कहते भाई ऐसा क्यों? मैं कहा मैं इनकी नस्ल में घुसा दूंगा वोदका। कह रहे हैं कि मैं नस्ल ख़राब कर रहा हूँ। ये मैंने गुस्से में बनाया और ये मैंने कहा मैं इनकी नस्ल में घुसा दूंगा वोदका।
ਆਪਣੇ ਗਾਣਿਆਂ ਕਰਕੇ ਅਕਸਰ ਵਿਵਾਦਾਂ ਵਿੱਚ ਘਿਰੇ ਰਹਿਣ ਵਾਲੇ ਰੈਪਰ Yo Yo Honey Singh ਨੇ ਇੱਕ ਵਾਰ ਫੇਰ ਇੱਕ ਤਾਜ਼ਾ ਇੰਟਰਵਿਊ ਵਿੱਚ ਨਾ ਸਿਰਫ ਆਪਣੇ ਗਾਣਿਆਂ ਦਾ ਬਚਾਅ ਕੀਤਾ ਹੈ, ਬਲਕਿ ਪੰਜਾਬੀਆਂ ਤੇ ਸਿੱਖ ਕੌਮ ਵੱਲੋਂ ਉਹਨਾਂ ਦੇ ਗਾਣਿਆਂ ਦੇ ਕੀਤੇ ਗਏ ਵਿਰੋਧ ਸੰਬੰਧੀ ਵੀ ਇੱਕ ਵੱਡੀ ਟਿੱਪਣੀ ਕੀਤੀ ਹੈ। ਇੱਕ ਚੈਨਲ ਨੂੰ ਦਿੱਤੇ ਇੰਟਰਵਿਊ ਵਿੱਚ honey singh ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਵਿਦੇਸ਼ ਵਿੱਚ ਉਹਨਾਂ ਦੇ ਸ਼ੋਅ ਦਾ ਕੁਝ ਪੰਜਾਬੀਆਂ ਨੇ ਅਤੇ ਸਿੱਖ ਭਾਈਚਾਰੇ ਨੇ ਵਿਰੋਧ ਕੀਤਾ ਅਤੇ honey singh ਦੇ ਗਾਣਿਆਂ ਨੂੰ ਸਮਾਜ ਵਿੱਚ ਲੱਚਰਤਾ ਫੈਲਾਉਣ ਵਾਲਾ ਦੱਸ ਕੇ ਆਲੋਚਨਾ ਕੀਤੀ, ਪਰ honey singh ਦਾ ਇਸ ਬਾਰੇ ਇਹ ਕਹਿਣਾ ਹੈ ਕਿ ਉਸਨੇ ਕਦੇ ਵੀ ਕੋਈ ਅਜਿਹਾ ਗਾਣਾ ਨਹੀਂ ਗਾਇਆ ਅਤੇ ਉਸ ਦਾ ਕਹਿਣਾ ਹੈ ਕਿ ਉਸ 'ਤੇ ਹੋਏ ਵਿਰੋਧ ਤੋਂ ਬਾਅਦ ਉਸ ਨੂੰ ਇੰਨਾ ਗੁੱਸਾ ਆਇਆ ਕਿ ਉਸਨੇ ਉਹਨਾਂ ਗਾਣਿਆਂ ਨੂੰ ਹੋਰ ਨਵੇਂ ਅੰਦਾਜ਼ ਵਿੱਚ ਗਾਉਣਾ ਸ਼ੁਰੂ ਕੀਤਾ। ਇਸ ਤੋਂ ਵੀ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਸ ਇੰਟਰਵਿਊ ਵਿੱਚ yo yo honey singh ਨੇ ਇਹ ਵੀ ਕਿਹਾ ਕਿ ਜਦੋਂ ਉਸ ਉੱਤੇ ਇਲਜ਼ਾਮ ਲੱਗਾ ਕਿ ਉਹ ਬੱਚਿਆਂ ਨੂੰ ਗਲਤ ਪਾਸੇ ਪਾ ਰਿਹਾ ਹੈ, ਤਾਂ ਉਸ ਨੇ ਗੁੱਸੇ ਵਿੱਚ ਆ ਕੇ ਇਹ ਵੀ ਪ੍ਰਣ ਕੀਤਾ ਕਿ ਉਹ ਇਹੋ ਜਿਹੇ ਗਾਣੇ ਹੋਰ ਵੀ ਗਾਵੇਗਾ ਅਤੇ ਨਸਲਾਂ ਨੂੰ ਵਾਕਈ ਵਿਗਾੜ ਕੇ ਵਿਖਾਵੇਗਾ, ਭਾਵ ਕਿ ਨਸਲਾਂ ਨੂੰ ਵੋਡਕਾ ਪੀਣ ਵਾਲੇ ਪਾਸੇ ਲਾਵੇਗਾ। ਇਹ ਸਾਰੇ ਬੋਲ honey singh ਨੇ ਖੁਦ ਇਸੇ ਇੰਟਰਵਿਊ ਦੌਰਾਨ ਆਪਣੇ ਮੂੰਹੋਂ ਬੋਲੇ ਨੇ ਅਤੇ ਕਬੂਲ ਕੀਤੇ ਨੇ।